ਲਓ ਜੀ, ਸਵੇਰ ਦੇ ਹੋਏ ਪਏ ਨੇ 8:30 ਤੇ ਜਿਵੇਂ ਤੁਹਾਨੂੰ ਦੱਸਿਆ ਸੀਗਾ, ਅਗਲੇ ਦਿਨ ਦੀ ਇਹ ਵੀਡੀਓ ਹੈ। ਜਿਵੇਂ ਤੁਹਾਨੂੰ ਦੱਸਿਆ ਸੀਗਾ ਕਿ ਕੱਲ੍ਹ ਮੀਂਹ ਦੀ ਪ੍ਰੈਡਿਕਸ਼ਨ ਹੈ, ਇਸ ਟਾਈਮ ਵਾਕਈ ਮੀਂਹ ਪਿਆ ਸਵੇਰੇ ਸਵੇਰੇ।
ਮਿਸਤਰੀ ਪੈਨਸਲ ਮੰਗ ਰਹੇ, ਮੇਰੇ ਕੋਲ ਤਾਂ ਆਪ ਇੱਕ ਹੁੰਦੀ ਹੈ।
ਕੀ?
ਮਿਸਤਰੀ ਪੈਨਸਲ ਮੰਗ ਰਹੇ ਆ, ਮੇਰੇ ਕੋਲ ਤਾਂ ਆਪ ਇੱਕ ਹੁੰਦੀ ਹੈ।
ਫਿਰ ਇੱਕ ਦੇ ਦੇ ਉਹਨਾਂ ਨੂੰ, ਕੁਛ ਨਹੀਂ ਹੁੰਦਾ, ਫਿਰ ਹੋਰ ਲਿਆ ਦਾਂਗੇ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, 8:30 ਇਸ ਟਾਈਮ ਵੱਜ ਰਹੇ ਨੇ ਤੇ ਮੀਂਹ ਹੈਗਾ ਸੀਗਾ ਤੇ ਮੀਂਹ ਪਿਆ ਹੀ ਬਥੇਰਾ। ਸਾਡਾ ਪਿੱਛੇ ਫੇਰ ਟੋਭਾ ਬਣ ਗਿਆ ਤੇ ਲੈਂਟਰ ਅੱਜ ਮੀਂਹ ਦੇ ਵਿੱਚ ਹੀ ਪਊਗਾ। ਕਦੀ ਮੀਂਹ ਪੈ ਗਿਆ, ਕਦੀ ਨਹੀਂ ਪਿਆ। ਤੇ ਇੱਧਰ ਸਾਡੇ ਇਲੈਕਟ੍ਰੀਸ਼ੀਅਨ ਵੀਰ ਆ ਗਏ ਨੇ, ਜਿਹੜੀ ਪਾਈਪਾਂ ਪੂਪਾਂ ਪਾਉਣਗੇ। ਤੇ ਕੱਲ੍ਹ ਲੈਂਟਰ ਬੰਨ੍ਹਿਆ ਗਿਆ ਸੀਗਾ। ਬਸ ਮੀਂਹ ਦੇ ਵਿੱਚ ਵਿੱਚ ਹੀ ਹੋਊਗਾ, ਕਿਉਂਕਿ 4 ਘੰਟੇ ਮੀਂਹ ਨਹੀਂ ਪੈਣਾ। ਜਿਸ ਹਿਸਾਬ ਨਾਲ ਗੂਗਲ ਦੱਸ ਰਿਹਾ, 4 ਘੰਟੇ ਮੀਂਹ ਨਹੀਂ ਪਊਗਾ। 4 ਘੰਟੇ ਬਾਅਦ ਫਿਰ 2 ਘੰਟੇ ਲਈ ਮੀਂਹ ਪਊਗਾ। ਬਾਕੀ ਦੇਖੋ, ਜਾਂ ਕੋਈ ਇੱਕ ਅੱਧੀ ਸ਼ੀਟ ਲਿਆਵਾਂਗੇ, ਸ਼ੀਟ ਹੀ ਪਾ ਦਾਂਗੇ ਜੇ ਡਰ ਵੀ ਲੱਗਦਾ ਹੋਇਆ। ਠੀਕ ਹੈ, ਇੱਧਰ ਤਾਂ ਹੋ ਰਹੀ ਹੈ ਫਿਟਿੰਗ ਤੇ ਉੱਧਰ ਪਲੰਬਰ ਵਾਲਿਆਂ ਨੇ ਵੀ ਕਹਿ ਤਾ ਵੀ ਇੱਕ ਦੋ ਪਾਈਪਾਂ ਜਿਹੜੀ ਪੈਣੀਆਂ ਨੇ ਮੋਟਰ ਵਾਲੀ ਸਿੱਧੀ, ਉਹ ਹੁਣੀ ਪਾ ਦਿੰਦੇ ਆ, ਕੱਲ੍ਹ ਨੂੰ ਫਿਰ ਲੈਂਟਰ ਦੇ ਵਿੱਚੋਂ ਹੋਲ ਕਰਨ ਦੀ ਲੋੜ ਨਹੀਂ ਪੈਣੀ। ਤੇ ਉਹ ਵੀ ਮੈਂ ਹੁਣ ਲੈਣ ਚੱਲਿਆ ਤੇ ਉਹ ਲਿਆਉਂਦੇ ਆ ਤੇ ਆਪਾਂ ਉਹ ਕੰਮ ਵੀ ਆਪਾਂ ਆਪਣਾ ਦਰੁਸਤ ਕਰ ਦਈਏ। ਕੰਮ ਬਥੇਰੇ ਆ ਅੱਜ। ਅੱਜ ਰੱਖੀ ਹੋਈ ਹੈ ਛੁੱਟੀ। ਹਾਂਜੀ, ਅੰਕਲ ਆਏ ਹੋਏ ਨੇ? ਕੀ ਕਹਿੰਦੇ ਨੇ ਉਹ?
ਨਹੀਂ।
ਹੂੰ।
ਉੱਥੇ ਆਏ ਸੀ ਤੁਹਾਡੇ
ਅੱਛਾ, ਅੱਛਾ, ਅੱਛਾ।
ਉਹ ਅੰਕਲ ਨੇ।
ਅੱਛਾ, ਮੈਂ ਦੇਖਦਾ ਜਾ ਕੇ।
ਯੈਲੋ ਪੱਗ ਵਾਲੇ।
ਯੈਲੋ ਪੱਗ ਵਾਲੇ, ਅੱਛਾ, ਠੀਕ ਹੈ, ਠੀਕ। ਅੱਜ ਜਿਹੜਾ ਦਿਨ ਚੜ੍ਹਿਆ, ਉਹ ਇਹੋ ਜਿਹਾ ਚੜ੍ਹਿਆ ਕਿ ਇੱਕ ਤਾਂ ਮੀਂਹ ਤਾਂ ਜਿਹੜਾ ਪਿਆ ਪਿਆ, ਮੀਂਹ ਤਾਂ ਹੁਣ ਖੈਰ ਰੁਕ ਗਿਆ। ਸਾਹਮਣੇ ਤੁਸੀਂ ਦੇਖ ਰਹੇ ਹੋ, ਮੀਂਹ ਤਾਂ ਰੁਕ ਗਿਆ, ਪਰ ਸਵੇਰ ਦੀ ਲਾਈਟ ਨਹੀਂ ਹੈਗੀ, ਪੂਰੇ ਪਿੰਡ 'ਚ ਹੀ ਲਾਈਟ ਨਹੀਂ ਹੈਗੀ। ਤੇ ਸਾਨੂੰ ਜਿਹੜਾ ਆ ਜਨਰੇਟਰ ਉਹ ਲਿਆਉਣਾ ਪੈ ਗਿਆ, ਕਿਉਂਕਿ ਆ ਸੀ, ਕਿਉਂਕਿ ਜਿਹੜਾ ਲੈਂਟਰ ਹੈ, ਲੈਂਟਰ ਪੈਂਦਾ ਹੋਵੇ, ਘਰੇ ਪਾਣੀ ਨਹੀਂ ਹੈਗਾ, ਟੈਂਕੀ ਉਹ ਖਤਮ ਹੋ ਗਈ। ਪਤਾ ਨਹੀਂ ਯਾਰ ਸਾਡੇ ਨਾਲ ਰੱਬ ਐਦਾਂ ਕਾਹਤੋਂ ਕਰ ਰਿਹਾ। ਤੇ ਬਾਕੀ ਜੀ ਨਾਲ ਨਾਲ ਚੱਲ ਰਹੀਆਂ ਤਿਆਰੀਆਂ ਉੱਪਰ। ਪਲੰਬਰ ਵਾਲੇ ਬਾਈ ਜੀ ਵੀ ਆ ਗਏ ਤੇ ਉਹ ਵੀ ਨਾਲ ਦੀ ਨਾਲ ਆਪਣਾ ਕੰਮ ਕਰ ਰਹੇ ਨੇ, ਕਿਉਂਕਿ ਕੱਲ੍ਹ ਨੂੰ ਉਹਨਾਂ ਨੂੰ ਵੀ ਲੋੜ ਪੈਣੀ ਹੈ ਪਾਈਪਾਂ ਪੂਪਾਂ ਛੱਡਣ ਦੀ। ਮੈਂ ਤਾਂ ਕਿ ਵੀ ਉਹਨਾਂ ਨੂੰ ਪਤਾ ਸੀਗਾ ਕਿ ਕਦੋਂ ਲੈਂਟਰ ਪੈਣਾ, ਆਪਸ ਦੀ ਗੱਲਬਾਤ ਸੀ ਮਿਸਤਰੀ ਨਾਲ, ਮਿਸਤਰੀ ਨੇ ਦੱਸਤਾ ਤੇ ਉਹ ਵੀ ਆਪ ਆ ਗਏ।
ਤੇ ਇਲੈਕਟ੍ਰੀਸ਼ੀਅਨ ਬਾਈ ਤੇ ਪਲੰਬਰ ਬਾਈ ਦੋਨੇ ਇਕੱਠੇ ਹੋਣੇ ਚਾਹੀਦੇ ਨੇ, ਪਤਾ ਰਹਿੰਦਾ ਵੀ ਕਿੱਥੇ ਕਿੱਥੇ ਕੀ ਕੀ ਹੋ ਰਿਹਾ। ਇਹ ਲੈਂਟਰ ਪੈਣ ਤੋਂ ਪਹਿਲਾਂ ਦੀ ਗੱਲਾਂ ਬਾਤਾਂ ਨੇ ਇਹ, ਕਿਉਂ ਜੀ? ਤੇ ਕਿਉਂਕਿ ਇਹਨਾਂ ਨੇ ਮੈਨੂੰ ਦੱਸਿਆ ਕਿ ਜੇ ਆਪਾਂ ਬਾਅਦ ਚ ਆਉਂਦੇ, ਕੱਲ੍ਹ ਨੂੰ ਕੋਈ ਇਲੈਕਟ੍ਰੀਸਿਟੀ ਦੀ ਵਾਇਰ ਜਿੱਥੇ ਪੈਪ ਪੂਪ ਪਈ ਹੈ, ਕੋਈ ਵਾਰ ਭੰਨੀ ਭੁੰਨੀ ਜਾਂਦੀ ਹੈ, ਆਪਾਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਕਿੱਥੇ ਪਾਈ ਹੈ। ਤਾਂ ਇਹ ਕਹਿੰਦੇ ਅਸੀਂ ਆਪਣੇ ਆਪਣੇ ਪੁਆਇੰਟ ਜਿਹੜੇ ਆ ਪਹਿਲਾਂ ਹੀ ਆਹ ਨਿਸ਼ਾਨੀਆਂ ਲਾਤੀਆਂ, ਜਿਹੜੇ ਆਹ ਯੈਲੋ ਯੈਲੋ ਜਿਹੇ ਲੱਗੇ ਹੋਏ ਨੇ। ਆਹ ਚਿਮਨੀ ਦੀ ਪੁਆਇੰਟ ਹੈ, ਉਧਰ ਪਿੱਛੇ ਬਾਥਰੂਮਾਂ ਦੇ, ਤੇ ਇੱਦਾਂ ਸਾਰੇ ਪੁਆਇੰਟ ਇਹਨਾਂ ਨੇ ਛੱਡਤੇ। ਧੰਨਵਾਦ ਬਾਈ ਤੁਹਾਡਾ।
ਠੀਕ ਹੈ ਜੀ, ਓਕੇ ਜੀ।
ਮਿਸ, ਆਹ ਪੈਪ ਤੁਸੀਂ ਕਾਹਦਾ ਛੱਡਤਾ ਇਹ?
ਇਹ ਸੀਟ ਦਾ ਜੀ ਸਿੱਧਾ ਫਲੈਸ਼ ਵਾਲ ਨੂੰ ਜਾਊਗਾ, ਇਹ ਸੀਟ ਨੂੰ ਪਾਣੀ ਜਾਊਗਾ ਜੀ।
ਅੱਛਾ, ਠੀਕ ਹੈ।
ਇੱਕ ਪਾਈਪ ਇੱਥੇ ਪਊਗਾ ਜੀ, ਉਹ ਬਾਥਰੂਮ ਦੀਆਂ ਟੂਟੀਆਂ ਨੂੰ ਪਾਣੀ ਜਾਊ ਬਾਥਰੂਮ।
ਜਿਵੇਂ ਉਹ ਮੁੰਡਾ ਉਹ ਉੱਥੇ ਪਾ ਰਿਹਾ, ਉਵੇਂ ਉਰੇ ਪਊਗਾ ਹੈ।
ਹਾਂਜੀ ਹਾਂ। ਹਾਂਜੀ, ਇਹ ਬਾਸ ਬੇਸਨ ਨੂੰ ਜਾਊਗਾ ਜੀ, ਟੂਟੀਆਂ ਨੂੰ ਪਾਣੀ ਜਾਊਗਾ ਆਪਣੀਆਂ ਨੂੰ, ਸ਼ਾਵਰ ਨੂੰ ਜਾਊਗਾ ਸਾਰਿਆਂ ਨੂੰ।
ਇਹ ਕਾਹਦੇ ਵਾਸਤੇ ਹੈ? ਠੀਕ ਹੈ। ਟੂਟੀਆਂ ਆਪਾਂ ਨੇ ਇੱਧਰਲੀ ਕੰਧ ਤੇ ਰੱਖਣੀਆਂ ਨੇ।
ਹਾਂਜੀ ਹਾਂ, ਉਹ ਥੱਲੋਂ ਪਾਈਪ ਘੁੰਮ ਜੂਗਾ ਜੀ।
ਅੱਛਾ, ਥੱਲੇ ਘੁੰਮ ਜੂਗਾ।
ਹਾਂ, ਉਧਰ ਬੀਮ ਪਾਇਆ ਹੋਇਆ ਸੀ ਮਿਸਤਰੀਆਂ ਦਾ, ਤਾਂ ਕਰਕੇ ਛੇੜਿਆ ਨਹੀਂ।
ਠੀਕ ਹੈ, ਠੀਕ ਹੈ। ਤੇ ਇਹ ਵੀ ਸੇਮ ਉਵੇਂ ਹੀ ਹੈ।
ਇਹ ਵੀ ਸੇਮ ਲੱਗਿਆ।
ਆਹ ਆਪਣਾ ਪੰਤਾਲਾ ਹੋ ਗਿਆ।
ਹਾਂਜੀ।
ਠੀਕ ਹੈ, ਆਹ ਪੰਤਾਲਾ ਹੋ ਗਿਆ ਤੇ ਆਹ ਫਲੱਸ਼ ਵਾਸਤੇ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਇਧਰ ਰਾਜਵਿੰਦਰ ਬਾਈ ਨੇ ਲਹਿਰੇ ਗਾਗੇ ਤੋਂ, ਤੇ ਇਹ ਇਹਨਾਂ ਨੇ ਅੱਜ ਦੇਖਿਆ ਵੀ ਅਸੀਂ ਵੀਡੀਓ ਪਾਉਂਦੇ ਆ, ਤੇ ਅੱਜ ਇਹ ਸਮਾਈਲ ਕਰ ਰਹੇ ਨੇ ਅੱਜ ਇਹ। ਤੇ ਇਹਨਾਂ ਦਾ ਕੰਮ ਵੀ ਕਾਬਿਲੇ ਤਾਰੀਫ ਹੈ। ਤੇ ਇਹਨਾਂ ਨੇ ਕੰਮ ਆਪਣਾ ਕੀਤਾ ਸੀ ਬੁਟੀਕ 'ਚ ਤੇ ਸਾਨੂੰ ਵਧੀਆ ਲੱਗਿਆ, ਤੇ ਅਸੀਂ ਨੇ ਕਿਹਾ ਵੀ ਅਸੀਂ ਆਪਣਾ ਘਰ ਦਾ ਜਿਹੜਾ ਬਿਜਲੀ ਦਾ ਕੰਮ ਹੈ ਇਹਨਾਂ ਤੋਂ ਹੀ ਕਰਾਵਾਂਗੇ। ਤੇ ਬਾਕੀ ਤੁਸੀਂ ਬਾਈ ਅਗਰ ਆਪਣਾ ਕੋਈ ਨੰਬਰ ਦੇਣਾ ਚਾਹੋ ਤਾਂ ਦੱਸ ਦਿਓ।
ਕੰਟੈਕਟ ਨੰਬਰ ਹੈ ਜੀ ਮੇਰਾ 9779387648।
ਠੀਕ ਹੈ, ਇਹ ਲਹਿਰੇ ਗਾਗੇ ਤੋਂ ਨੇ।
ਲਹਿਰੇ ਗਾਗੇ ਤੋਂ, ਖਾਸ ਜੀ ਲਹਿਰੇ ਗਾਗੇ ਤੋਂ।
ਹਾਂ ਹਾਂ, ਕੰਮ ਇਹਨਾਂ ਦਾ ਵਧੀਆ। ਬਾਕੀ ਇਹ ਸਵੇਰੇ 6 ਵਜੇ ਆਉਣ ਨੂੰ ਤਿਆਰ ਸੀਗੇ, ਪਰ 6 ਵਜੇ ਮੀਂਹ ਪੈ ਰਿਹਾ ਸੀਗਾ ਤੇ ਫਿਰ ਇਹ ਕਿਤੇ ਰਸਤੇ 'ਚ ਰੁਕੇ ਹੋਏ ਸੀਗੇ। ਤੇ ਮੈਂ ਫੋਨ ਮਾਰਿਆ, ਮੈਂ ਆ ਕੇ ਗੱਡੀ 'ਚ ਲੈ ਜਾ, ਕਹਿੰਦੇ ਨਹੀਂ, ਕਹਿੰਦਾ ਬਸ ਮੀਂਹ ਕਿਣਮਿਣ ਕਿਣਮਿਣ ਹੋ ਰਿਹਾ ਸੀ, ਆ ਜਾਂਦੇ ਹਾਂ। ਤੇ ਮਤਲਬ ਇਹਨਾਂ ਦਾ ਕੰਮ ਕਰਨ ਦਾ ਜੋ ਇੱਛਾ ਹੈ ਨਾ, ਉਹ ਦੇਖੋ ਤੁਸੀਂ ਕਿੰਨੀ ਉਹ ਹੈ ਇਹਨਾਂ ਦੀ। 6 ਵਜੇ ਉਹਨਾਂ ਪਤਾ ਹੁੰਦਾ ਕਿ ਅਗਲੇ ਲੈਂਟਰ ਪੈਣਾ ਤਾਂ ਆਪਾਂ ਟਾਈਮ ਸਿਰ ਪਹੁੰਚੀਏ, ਕਿਉਂ ਜੀ?
ਹਾਂਜੀ।
ਸਹੀ ਗੱਲ ਆ।
ਹਾਂਜੀ ਹਾਂ।
ਤੇ ਆਹ ਬਾਈ ਵੀ ਕੋਈ ਘੱਟ ਨਹੀਂ ਹੈਗੇ ਵੀ ਟਾਈਮ ਸਿਰ ਸਾਨੂੰ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਤੇ ਆਪ ਹੀ ਪਹੁੰਚ ਪਹੁੰਚ ਗਏ ਆਪਣੇ ਆਪ ਹੀ। ਤੇ ਆਹ ਆਪਣਾ ਉੱਪਰਲੇ ਬਾਥਰੂਮ ਵਾਸਤੇ, ਤੇ ਆਹ
ਉੱਪਰਲੇ ਬਾਥਰੂਮ ਦੀ ਤਕਰੀਬਨ। ਹਾਂ, ਆ ਉਰੇ ਆਪਣਾ ਲੋਬੀ 'ਚ ਵਾਸ਼ ਬੇਸਨ ਲੱਗੂਗਾ ਜੀ।
ਅੱਛਾ ਉਹਦੀ ਪੈਪ ਜਾਊਗੀ।
ਹਾਂਜੀ ਹਾਂ।
ਠੀਕ ਹੈ।
ਤੇ ਆਹ ਇੰਨੇ ਪੁਆਇੰਟ, ਅੱਛਾ, ਇਹ 45।
ਇਹਦੇ ਵਿੱਚ ਵੀ ਮੋਟਰ ਦਾ ਪਾਣੀ ਚੜੂਗਾ ਜੀ।
ਅੱਛਾ।
ਟੈਂਕੀ ਨੂੰ ਭਰਨ ਵਾਸਤੇ।
ਅੱਛਾ, ਮੋਟਰ ਆਪਾਂ ਫਰੰਟ ਤੇ ਲਾਵਾਂਗੇ।
ਹਾਂਜੀ।
ਠੀਕ ਹੈ।
ਠੀਕ ਹੈ ਜੀ। ਆਹ ਮੂਹਰੇ ਬਾਦਰੇ ਦਾ ਪਾਣੀ ਆ ਗਿਆ ਜੀ। ਆਹ ਐਲਬੋ ਵਿੱਚ ਦੀ ਆਹ ਜੇ ਕੱਲ੍ਹ ਨੂੰ ਆਪਣੀ ਉੱਪਰ ਜਗ੍ਹਾ ਬਣਦੀ ਆ, ਤਾਂ ਆਹ ਪੋਰਚ ਦਾ ਪਾਣੀ ਨਿਕਲੂਗਾ ਜੀ ਇਹਦੇ ਵਿੱਚ।
ਠੀਕ ਹੈ।
ਠੀਕ ਹੈ ਜੀ। ਤਾਂ ਕਰਕੇ ਦੋ ਪੁਆਇੰਟ ਰੱਖਦੇ ਮਿਸਤਰੀ, ਭਾਵੇਂ ਟਾਲੇ ਢਾਲੇ ਇੱਧਰ ਕਰ ਲਏ, ਭਾਵੇਂ ਉੱਧਰ ਕਰ ਲਏ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਉੱਧਰ ਰਸੋਈ ਆ ਗਈ ਜੀ ਆਪਣੀ। ਆਹ ਰਸੋਈ ਦਾ ਸਿੰਕ ਲੱਗੂ, ਉਹਨੂੰ ਪਾਣੀ ਜਾਊਗਾ ਜੀ।
ਅੱਛਾ।
ਤੇ ਉਹ 4 ਇੰਚੀ ਪਾਈਪ ਆਪਣਾ ਚਿਮਨੀ ਦਾ ਹੋ ਗਿਆ।
ਠੀਕ ਹੈ, ਠੀਕ ਹੈ।
ਹਾਂਜੀ।
ਇਹ ਪੈਪ ਲੈਂਟਰ ਦੇ ਉੱਪਰ ਦੀ ਜਾਣੇ, ਲੈਂਟਰ ਪੈਣ ਤੋਂ ਬਾਅਦ ਜਾਣਗੇ?
ਹਾਂਜੀ ਹਾਂ, ਇਹ ਲੈਂਟਰ ਦੇ ਉੱਪਰ ਦੀ ਜੀ ਮਿੱਟੀ ਦੇ ਵਿੱਚ ਦਬ ਕੇ ਉੱਤੋਂ ਦੀ ਫਰਸ਼ ਲੱਗੂਗਾ।
ਹਾਂ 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 ਹਾਂ। ਠੀਕ ਹੈ। ਤੇ ਆਹ ਸਾਡੀ ਪੌੜੀ ਦਾ ਪ੍ਰੋਵੀਜ਼ਨ, ਤੇ ਬਾਕੀ ਇਲੈਕਟ੍ਰੀਸ਼ੀਅਨ ਬਾਈ ਹੋਣੀ ਆਪਣਾ ਆਪਣਾ ਕੰਮ ਕਰੀ ਜਾਂਦੇ ਨੇ। ਇਹ ਆਪਣਾ ਪਲੰਬਰ ਬਾਈ,
ਹਾਂਜੀ।
ਜਿਹੜੀ ਮੋਟਰ ਦਾ ਪੁਆਇੰਟ ਆਪਾਂ ਕਿੱਥੇ ਕੋਨੇ ਤੇ ਰਖਾਈਏ, ਕਿੱਥੇ ਰਖਾਈਏ, ਕਿਉਂਕਿ ਸਪੇਸ ਵੀ ਆਪਣੀ ਬਚੀ ਰਹੇ।
ਹੁਣ ਤਾਂ ਆਪਣੇ ਫਲੈਸ਼ ਟੈਂਕ ਹੋ ਜਾਣਗੇ ਜੀ, ਭਾਵੇਂ ਉੱਥੇ ਲਵਾ ਲਏ।
ਅੱਛਾ, ਫਲੱਸ਼ ਟੈਂਕ ਉਰੇ ਰੱਖਾਂਗੇ ਆਪਾਂ।
ਹਾਂਜੀ, ਉਰੇ ਰੱਖ ਕੇ ਜੀ।
ਠੀਕ ਹੈ।
ਉੱਥੇ ਆਪਣਾ ਬਾਥਰੂਮ ਜਾਊਗਾ ਮੂਹਰਲਾ ਜੀ, ਫਰੰਟ ਵਾਲਾ।
ਠੀਕ ਹੈ। ਹਾਂ ਹਾਂ
ਮੋਟਰ ਭਾਵੇਂ ਇੱਥੇ ਪੋਰਚ ਦੇ ਮੂਹਰੇ ਰੱਖ ਲਓ ਜੀ, ਉਹ ਤਾਂ ਹੌਦੀ ਦੇ ਵਿੱਚ ਕਵਰ ਹੋ ਜੂ, ਉੱਥੇ ਨੀ ਟੱਕਰ ਦਾ ਫਿਰ।
ਹਾਂ ਹਾਂ। ਨਹੀਂ, ਆਪਾਂ ਨੂੰ ਕੱਲ੍ਹ ਨੂੰ ਕੋਈ ਅੜਿੱਕਾ ਨਾ ਆਵੇ, ਕੱਲ੍ਹ ਨੂੰ ਲੰਘਣ ਪਸੰਦ ਦਾ, ਆਪਾਂ ਸਾਈਡ ਤੇ ਹੀ ਰੱਖਦੇ ਹਾਂ।
ਸਾਈਡ ਤੇ ਰਹਿ ਜੂਗਾ ਜੀ, ਫਿਰ ਟੈਂਕ ਬਾਥਰੂਮ ਦੇ ਨੀਚੇ ਵੀ ਹੋ ਜਾਣਗੇ, ਉਹਦੇ ਨੀਚੇ ਹੋ ਜਾਣਗੇ, ਕੋਈ ਗੱਲ ਨਹੀਂ।
ਅੱਛਾ,
ਮੋਟਰ ਉਰੇ ਲੱਗ ਜੂਗੀ ਡਰਾਇੰਗ ਰੂਮ ਦੇ ਮੂਹਰੇ ਆਪਣੇ।
ਠੀਕ ਹੈ।
ਹਾਂਜੀ।
ਚਲੋ, ਇਹ ਮੈਂ ਲੈਂਟਰ ਪੈ ਲੈਣ ਤੋਂ ਫਿਰ ਉਹਦੀ ਕਾਰਵਾਈ ਵੀ ਕਰਾਉਣੇ ਨਾਲ ਨਾਲ।
ਹਾਂਜੀ ਹਾਂ, ਇਹ ਸੋਚ ਲਓ, ਕੋਈ ਗੱਲ ਨਹੀਂ।
ਬਸ ਇਹ ਲੈਂਟਰ ਪਾਉਣ ਤੋਂ ਬਾਅਦ ਅਸੀਂ ਮੋਟਰ ਦਾ ਹੀ ਕੰਮ ਕਰਾਵਾਂਗੇ, ਤੇ ਮੋਟਰ ਦਾ ਵੀ ਕੰਮ ਨਾਲ ਨਾਲ ਹੋ ਜਾਊਗਾ, ਤੇ ਉਸ ਤੋਂ ਬਾਅਦ ਸਾਰੇ ਕੰਮ ਰੈਗੂਲਰ ਹੁੰਦੇ ਰਹਿਣਗੇ, ਕਿਉਂਕਿ ਉਹ ਇਹ ਕੰਮ ਤਾਂ ਖੜ੍ਹ ਜਾਣਾ ਹੈ, 15 ਦਿਨ ਤਾਂ ਇਹ ਕੰਮ ਖੜ੍ਹਾ ਰਹਿਣਾ।
ਹਾਂਜੀ ਹਾਂ,
ਠੀਕ ਹੈ, ਇਹ 'ਤੇ ਕੋਈ ਕਾਰਵਾਈ ਕੁਛ ਨਹੀਂ ਹੋਣੀ ਉਹਨਾਂ ਚਿਰ ਆਪਾਂ ਫਿਰ ਆਪਾਂ ਮੋਟਰ ਦਾ ਹੀ ਕੰਮ ਕਰਾ ਲਾਂਗੇ।
ਜਿੰਨਾ ਚਿਰ ਢੂਲਾ ਨਹੀਂ ਪੈਂਦਾ ਜੀ। ਹਾਂਜੀ।
ਤੇ ਇੱਕ ਮੀਟਰ ਦਾ ਫਾਰਮ ਫੁਰਮ ਤਾਂ ਭਰੇ ਹੋਏ ਸੀ, ਉਹ ਮੀਟਰ ਵੀ ਉਦੋਂ ਕਹਿੰਦੇ ਸੀ, ਕਹਿੰਦੇ ਸਰ ਜਦੋਂ ਲੈਂਟਰ ਪੈ ਗਿਆ ਨਾ ਫੇਰ ਆਇਓ ਕਹਿੰਦੇ।
ਹਾਂਜੀ,
ਬਸ ਲੈਂਟਰ ਪੈ ਹੀ ਗਿਆ ਕਿ ਅੱਜ।
ਜਗ੍ਹਾ ਦੇਖਦੇ ਨੇ ਜੀ ਉਹ ਫਿਰ ਬਣੀ ਹੋਈ।
ਹਾਂ, ਲਓ ਜੀ, ਜਿਹੜੀ ਸਾਡੀ ਟੀਮ ਆ ਲੈਂਟਰ ਵਾਲੀ ਉਹ ਵੀ ਆ ਗਈ ਹੈ, ਤੇ ਚਲੋ ਸ਼ੁਕਰ ਆ ਅੱਜ ਲੈਂਟਰ ਪਊਗਾ ਸਾਡਾ। ਪਰਮਾਤਮਾ ਭਲੀ ਕਰੇ, ਸਾਰਾ ਕੁਛ ਸਹੀ ਸਲਾਮਤ ਹੋ ਜੇ। ਸਰੀਰ ਨਾ ਹੁਣ ਅੱਧ ਵਿਚਾਲੇ ਜੇ ਹੋ ਗਿਆ। ਓਏ ਤੇਰੀ, ਚੱਲ ਚੱਲੀ।
ਤੇ ਲਓ ਜੀ, ਨਵਾਂ ਵਲੌਗ ਸ਼ੁਰੂ ਕਰਤਾ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ ਆ ਸਵੇਰ ਦਾ ਤੇ ਅੱਜ, ਹਾਂ, ਚਮਚਾ ਦੇ ਨਹੀਂ। ਤੇ ਅੱਜ ਜੀ ਆਪਣੇ ਲੈਂਟਰ ਦੀ ਤਿਆਰੀ ਚੱਲ ਰਹੀ ਹੈ। ਇੱਕ ਮਿੰਟ, ਚਮਚਾ, ਚਮਚਾ, ਚਮਚਾ ਆ ਲੈ ਫੜ। ਤੇ ਸਮਾਨ ਆਪਣਾ ਆ ਚੁੱਕਿਆ। ਇੱਕ ਮਿੰਟ, ਤੁਹਾਡਾ ਮੈਂ ਲੂਣ ਦੇਖਿਆ ਸੀ, ਠੀਕ ਹੈ।
ਕੱਚ ਪਿਆ ਚਮਚਾ।
ਉਹ ਲੂਣ ਦੇਖਿਆ ਸੀ ਮੈਂ ਸਬਜ਼ੀ ਦਾ, ਸਬਜ਼ੀ ਚੋਂ ਕੱਢ ਕੇ ਦਿੱਤਾ, ਠੀਕ ਹੈ। ਤੇ ਇੱਧਰ ਆਪਾਂ ਬਣਾ ਦਾਂਗੇ ਅੱਜ ਪਕੌੜੇ। ਸਮਾਨ ਸਾਰਾ ਆ ਚੁੱਕਿਆ, ਗਾਹ ਪਿਆ ਹੋਇਆ ਪੂਰਾ। ਤੇ ਇੱਧਰ ਆਪਾਂ ਸਫਾਈ ਸਫੂਈ ਕਰਤੀ ਹੈ। ਤੇ ਪਾਪਾ ਨੇ ਜਾਣਾ ਹੁਣ। ਚੱਪਲ ਦੇ, ਚੱਪਲ ਦੇ, ਚੱਪਲ ਦੇ। ਫਤਿਹ ਨੇ ਨਾਲ ਜਾਣਾ ਪਾਪਾ ਦੇ। ਚੱਲੀ ਆਂ, ਚੱਲੀ ਆਂ, ਚੱਲੀ ਆਂ, ਚੱਲੀ ਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਠੀਕ ਠਾਕ? ਵਧੀਆ ਤੇ ਠੀਕ ਠਾਕ ਹਾਂ। ਚਲੋ ਜੀ, ਵਲੌਗ ਤਾਂ ਸ਼ੁਰੂ ਕਰਤਾ, ਪਰ ਕੈਮਰਾ ਮੇਰਾ ਪਤਾ ਨਹੀਂ ਸਾਫ਼ ਹੈਗਾ ਕਿ ਨਹੀਂ ਹੈਗਾ। ਤੇ ਮੀਂਹ ਅੱਜ ਪੁੱਛੋ ਨਾ, ਮੀਂਹ ਨਾਲ ਇੰਨਾ ਬੁਰਾ ਹਾਲ ਹੈ, ਉੱਤੋਂ ਪੈਣਾ ਲੈਂਟਰ, ਪਰ ਮੀਂਹ ਬੰਦ ਨਹੀਂ ਹੋ ਰਿਹਾ ਸਵੇਰ ਦਾ, ਹੁਣ ਥੋੜ੍ਹਾ ਜਿਹਾ ਬੰਦ ਹੋਇਆ। ਤੇ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਮੀਂਹ ਨਾ ਪਵੇ, ਲੈਂਟਰ ਪੈ ਜੇ, ਕਿਉਂਕਿ ਮੀਂਹ ਦਾ ਨੁਕਸਾਨ ਹੀ ਹੈ, ਤੁਹਾਨੂੰ ਪਤਾ। ਜੇ ਲੈਂਟਰ 2 ਦਿਨ ਹੋ ਜੇ ਫਿਰ ਤਾਂ ਕੋਈ ਚੱਕਰ ਨਹੀਂ। ਅਜੇ ਲੈਂਟਰ ਦੀ ਤਿਆਰੀ ਕਰ ਰਹੇ ਨੇ, ਹਜੇ ਮਿਸਤਰੀ ਵੀ ਸੋਚਦੇ ਪਏ ਨੇ ਕਿ ਲੈਂਟਰ ਪਾਈਏ ਕਿ ਨਾ ਪਾਈਏ, ਕਿਉਂਕਿ ਮੀਂਹ ਜਿਹੜਾ ਬੰਦ ਹੀ ਨਹੀਂ ਹੋ ਰਿਹਾ। ਤੇ ਬਾਕੀ ਦੇਖਦੇ ਹਾਂ ਕੀ ਬਣਦਾ, ਜਿਵੇਂ ਵੀ ਹੋਇਆ ਤੁਹਾਨੂੰ ਦੱਸਦੇ ਜਾਵਾਂਗੇ। ਤਿਆਰੀ ਤਾਂ ਵੈਸੇ ਆਪਾਂ ਸਾਰੀ ਕਰ ਲਈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਬਾਕੀ ਜਿਵੇਂ ਵੀ ਹੋਇਆ ਤੁਸੀਂ ਵਲੌਗਾਂ 'ਚ ਬਣੇ ਰਹੋ, ਠੀਕ ਹੈ? ਦੱਸ ਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਇੱਧਰ ਆਪਾਂ ਬਣਾਏ ਨੇ ਰਾਜਮਾ ਚੌਲ। ਰਾਜਮਾ ਚੌਲ ਖਾ ਲਈਏ ਪਹਿਲਾਂ, ਫਿਰ ਬਾਅਦ 'ਚ ਪਕੌੜਿਆਂ ਦਾ ਲੰਗਰ ਲੱਗਣਾ, ਪਕੌੜੇ ਖਾਣੇ। ਅੱਜ ਗਗਨ ਖਾਣੇ, ਡਾਈਟਿੰਗ ਤੇ ਰਹਿਣਾ। ਆਹ ਹਵਾ ਲਈ ਜਾ ਰਹੀ, ਐਵੇਂ ਹਵਾ ਲਿਆ ਕਰੋ।
ਉੱਚਾ ਵੀ ਹੋਣਾ ਚਾਹੀਦਾ ਮਾਸਾ।
ਹਾਂ, ਉੱਚਾ ਨਹੀਂ ਹੁੰਦਾ। ਨਹੀਂ ਤੂੰ ਰੋਟੀ ਖਾ ਲੈ ਪੁੱਤਰੀ।
ਇਹਨੇ ਖਾਧੀ ਦੋ ਚੌਲ ਚਮਚੇ ਖਾ।
ਲੈ, ਰੋਟੀ ਤਾਂ ਖਾ ਲੈ।
ਹਾਂ, ਚੰਗੇ ਨਹੀਂ ਲੱਗੇ ਤਾਂ।
ਗਗਨ ਹਨੇਰੇ 'ਚ ਹੀ ਰੋਟੀਆਂ ਪਾਣੀ ਪਾਈ ਜਾ ਰਹੇ ਆ। ਤਿਆਰ ਹੋ ਕੇ ਕੰਮ ਨਹੀਂ ਹੋਣਾ। ਇਹ ਕੀ ਹੈ? ਰੱਸੀ ਨਾ ਬੰਨ੍ਹੀ ਜਾ ਰਹੀ। ਫਤਿਹ ਆਲੂ ਛਿੱਲੂਗਾ। ਫਤਿਹ, ਆਲੂ ਛਿੱਲੋਗੇ ਨਾ? ਪਾੜ ਜੂ ਸੀਟ, ਅੱਗੇ ਪਾਟੀ ਪਈ ਹੈ ਨਵੀਂ, ਇਹ ਹੱਥ ਨਾ ਲਾ ਉਹਨੂੰ, ਖਰਾਬ ਹੋ ਜੂ ਫਤਿਹ। ਹਾਂ, ਪਾਣੀ ਕੱਢ ਦੇ, ਪਾਣੀ ਕੱਢ ਦੇ। ਦੋ ਪਾਣੀ ਧੋ ਲਓ। ਲੋ ਜੀ, ਇੱਧਰ ਪਕੌੜਿਆਂ ਲਈ ਆਲੂ ਰੈਡੀ ਹੋ ਰਹੇ ਨੇ, ਧੋ ਰਹੇ ਨੇ, ਪਕੌੜੇ ਬਣਨ ਲੱਗੇ ਨੇ। ਵੈਸੇ ਹਲਵਾਈ ਸਾਡਾ ਪਹੁੰਚ ਚੁੱਕਿਆ। ਪਹਿਲਾਂ ਉਹ ਜਾਲੀ ਸਾਫ਼ ਕਰੋ, ਅੱਗੋਂ ਬੋਤਲ ਨਾ ਤੁਰ ਜੇ ਵਿੱਚ। ਲਓ ਜੀ, ਹਲਵਾਈ ਸਾਹਿਬ ਬੈਠ ਗਏ ਨੇ। ਦਿੱਤੀ ਹੈ? ਦਿੱਤੀ ਕਹਿੰਦੇ। ਸਮਾਨ ਚ ਲੱਭੋ, ਗੱਡੀ ਚ ਦੇਖੀਏ। ਗੱਡੀ ਚ, ਗੱਡੀ ਚ ਵੇਖੀ ਇਮਲੀ? ਭਾਵੇਂ ਗੱਡੀ ਚ ਪਈ ਹੋਵੇ। ਗੱਡੀ ਚ ਤਾਂ ਨਹੀਂ ਪਈ?
ਆਹ ਧੋਤਾ, ਇਹਦਾ ਧੋਣਾ।
ਲਾ ਦੇ ਰੱਬਾ, ਦਿਨ ਲਾ ਦੇ, ਲੈਂਟਰ ਪੈ ਜੇ ਸਾਡਾ।
ਹਾਂਜੀ ਮਿਸਤਰੀ ਸਾਹਿਬ, ਕਿੰਨਾ ਹੋ ਗਿਆ ਤੁਹਾਡਾ ਕੰਮ?
ਸਾਡਾ ਸਾਰਾ ਕੰਪਲੀਟ ਹੈ ਜੀ ਕੰਮ।
ਅੱਛਾ।
ਹਾਂਜੀ।
ਤੇ ਸਾਰੇ ਪੁਆਇੰਟ ਕੰਪਲੀਟ ਹੋ ਗਏ ਨਾ?
ਹਾਂਜੀ।
ਆਪਾਂ ਥੱਲੇ ਰੱਖਣੇ ਆ ਪੋਰਚ 'ਚ?
ਹਾਂਜੀ ਹਾਂ, ਇਹ ਪੋਰਚ ਦੇ ਵਿੱਚ ਆਪਣਾ ਮੇਨ ਬਕਸਾ ਆ ਗਿਆ ਜੀ।
ਠੀਕ ਹੈ।
ਮੇਨ ਬੋਰਡ ਇੱਥੇ ਲੱਗੂਗਾ ਤੁਹਾਡਾ ਨੀਚੇ।
ਸਾਰੇ ਦਾ ਜਿਹੜਾ ਸਾਰਾ ਹੈੱਡ ਹੋਊਗਾ, ਉਰੇ ਹੋਊਗਾ, ਹੈੱਡ ਆਫਿਸ।
ਹਾਂਜੀ ਹਾਂ, ਹੈੱਡ ਹੋਊਗਾ ਇੱਥੇ, ਆਫਿਸ ਹੋਊਗਾ ਜੀ।
ਠੀਕ ਹੈ। ਤੇ ਸਾਰੇ ਪੁਆਇੰਟ ਆਪਾਂ ਛੱਡਤੇ।
ਬਾਕੀ ਆਪਾਂ ਨੇ ਕੈਮਰਾ ਕੱਢਤਾ ਜੀ, ਫਰੰਟ ਤੇ ਕੱਢਤਾ, ਇੱਕ ਪੋਰਚ ਦੇ ਵਿੱਚ ਰੱਖਤਾ ਜੀ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਕੇਬਲਾਂ ਕੱਢਤੀਆਂ ਡਰਾਇੰਗ ਰੂਮ ਦੇ ਵਿੱਚ।
ਇਹ ਤੁਹਾਨੂੰ ਯਾਦ ਤਾਂ ਰਹਿਣਗੀਆਂ?
ਹਾਂਜੀ ਹਾਂ, ਬਿਲਕੁਲ ਯਾਦ ਰਹਿਣ।
ਠੀਕ ਹੈ। ਤੇ ਏਸੀ ਦੇ ਪੁਆਇੰਟ?
ਇਹ ਸਾਰਾ ਇਹਨਾਂ ਦਾ ਸਰਕਟ ਜਿਹੜਾ ਸੀ ਕੈਮਰੇ ਵਾਲਾ ਇੱਥੇ ਆ ਗਿਆ ਜੀ ਲੋਬੀ 'ਚ।
ਹਾਂ, ਏਸੀ ਦੇ ਪੁਆਇੰਟ ਨੇ ਇਹ?
ਉਹ ਵਾਲਾ ਆ ਗਿਆ ਜੀ ਏਸੀ ਦਾ ਪੁਆਇੰਟ।
ਅੱਛਾ, ਆਹ ਵੱਡਾ ਸਾਰਾ।
ਇਹ ਕੇਬਲਾਂ ਆਪਾਂ ਛੱਤ ਦੇ ਉੱਪਰ ਲੈ ਕੇ ਜਾਵਾਂਗੇ ਜੀ ਇੱਥੋਂ।
ਅੱਛਾ।
ਵੈਸੇ ਤਾਂ ਅਸੀਂ ਇੱਥੋਂ ਲੈ ਜਾਣੇ ਸੀ, ਪਰ ਇੱਥੇ ਨਾ ਵਿੰਡੋ ਲੱਗੂਗੀ ਤੁਹਾਡੀ ਉੱਪਰ, ਜਦੋਂ ਉੱਪਰਲਾ ਬਣੂਗਾ ਪੋਰਸ਼ਨ ਜੀ, ਥੋੜੀ ਦਿੱਕਤ ਆਊਗੀ।
ਅੱਛਾ, ਠੀਕ ਹੈ।
ਇਸ ਕਰਕੇ ਇੱਧਰ ਲੈ ਗਏ, ਇਸ ਤੋਂ ਉੱਪਰ ਲੈ ਜਾਣੇ ਛੱਤ।
ਠੀਕ ਹੈ, ਠੀਕ ਹੈ। ਠੀਕ ਹੈ। ਤੇ ਬਾਕੀ?
ਬਾਕੀ ਇੱਕ ਏਸੀ ਦਾ ਆਹ ਪੁਆਇੰਟ ਆ ਗਿਆ ਜੀ ਆਪਣਾ, ਉਹ ਆ ਗਿਆ ਜੀ ਪਰਲੀ ਸਾਈਡ।
ਠੀਕ ਹੈ।
ਦੋ ਏਸੀਆਂ ਦੇ ਹੋ ਗਏ ਪੁਆਇੰਟ।
ਠੀਕ ਹੈ। ਅੱਛਾ, ਇਹ ਜਿਹੜੇ ਵੱਡੇ ਵੱਡੇ ਛੱਡੇ ਨੇ, ਏਸੀ ਦੇ ਪੁਆਇੰਟ ਛੱਡੇ ਨੇ।
ਹਾਂਜੀ ਹਾਂ, ਏਸੀਆਂ ਦੇ ਪੁਆਇੰਟ ਨੇ ਜੀ।
ਇਹ ਨਿਕਲਣਗੇ ਕਿ ਪੱਕੀ ਰਹਿਣਗੇ ਇਹ?
ਨਹੀਂ, ਇਹ ਨਿਕਲਣਗੇ ਜੀ, ਇਹਨਾਂ ਦੇ ਵਿੱਚ ਪਾਈਪ ਹੋਰ ਪਾਵਾਂਗੇ ਜੀ ਅਸੀਂ।
ਅੱਛਾ,
ਇਹ ਤਾਂ ਜਸਟ ਇੱਕ ਟੈਂਪਰੇਰੀ ਪਾਇਆ ਜੀ।
ਠੀਕ ਹੈ। ਤੇ ਬਾਕੀ ਉਹ ਉਹਨਾਂ ਦੇ ਪਲੰਬਰ ਹੋਣਾ ਦੇ ਨੇ।
ਬਾਕੀ ਉਹ ਪਲੰਬਰਾਂ ਦੇ ਨੇ ਜੀ, ਆਪਣਾ ਸਾਰਾ ਕੰਮ ਹੋ ਗਿਆ।
ਪਲੰਬਰ ਬਾਈ ਹੁਣੀ ਚਲੇ ਗਏ?
ਪਲੰਬਰ ਚਲਾ ਗਿਆ ਜੀ।
ਪਲੰਬਰ ਬਾਈ? ਅੱਛਾ, ਠੀਕ ਹੈ। ਤੇ ਅੱਜ ਇਹਨਾਂ ਦਾ ਕਿੰਨਾ ਕੰਮ ਰਹਿੰਦਾ? ਉਹ ਪਿੱਛੇ ਰਹਿੰਦੀ ਸੀਟਾਂ।
ਬਸ ਆਹ ਪੱਟੇ ਪੁੱਟੇ ਲਾ ਤੇ ਕੰਮ।
ਠੀਕ ਹੈ। ਇਹ ਪੈਰ ਰੱਖੇ ਤਾਂ ਟੁੱਟ ਸਕਦੀ ਹੈ ਨਾ?
ਨਹੀਂ ਜੀ,
ਨਹੀਂ ਟੁੱਟਦੀ? ਠੀਕ ਹੈ।
ਹੈਵੀ ਹੈ ਜੀ ਪੈਰ, ਪੂਰਾ ਵਧੀਆ ਵਾ।
ਤੇ ਆਪਾਂ ਨੇ ਸਾਰੇ ਇਹ ਕਰਤੇ ਤੇ ਸਾਰੇ ਪੁਆਇੰਟ ਆਪਾਂ ਇੱਕ ਵਾਰ ਦੇਖ ਲਈਏ।
ਇਹ ਕਹਿੰਦਾ ਮੈਨੂੰ ਪੈਸੇ ਮਿਲ ਜਾਣ, ਕਹਿੰਦਾ ਮੇਰੇ ਜਵਾਕ ਘਰੇ ਪਿਆ ਸੀ।
ਇੱਥੇ ਪੁਆਇੰਟ ਆ ਗਏ ਸਾਰੇ। ਇੱਥੇ ਕੀ ਸੀਗਾ?
ਇਹ ਵਾਲਾ ਜੀ, ਇਹ ਲਾਈਟ ਦੇ ਪੁਆਇੰਟ ਨੇ ਜਿਹੜੇ ਆਪਾਂ ਅੰਦਰ ਟਿਊਬਾਂ ਵਗੈਰਾ ਦੇਣੇ ਉਹਨਾਂ ਦੇ।
ਹਾਂ, ਲਾਈਟ ਦੇ ਪੁਆਇੰਟ ਨੇ ਨਾ। ਇੱਥੇ ਇੱਕ ਸੁੱਚ ਲੱਗਣੀ ਹੈ ਕਿਉਂਕਿ ਇੱਥੇ ਵਾਸ਼ ਬੇਸਿਨ ਲੱਗੂਗਾ।
ਹਾਂਜੀ ਹਾਂ, ਉਹ ਨੀਚੇ ਲੱਗ ਜੂਗੀ, ਕੋਈ ਚੱਕਰ ਨਹੀਂ ਉਹਦਾ।
ਹਾਂ, ਠੀਕ ਹੈ।
ਨੀਚੇ ਲਿਆਊਗਾ ਸਾਰਾ ਘੁੰਮ ਕੇ ਜੀ, ਵਾਇਰਿੰਗ ਕਰਾਂਗੇ ਜਦੋਂ।
ਹਾਂ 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 ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਫਿਟਿੰਗ ਕਰਾਂਗੇ।
ਮਤਲਬ ਆਪਣਾ ਉੱਪਰਲਾ।
ਡਰਾਇੰਗ ਰੂਮ ਦੀ ਕੇਬਲ ਤਾਰ ਇੱਧਰ ਆ ਗਈ ਜੀ, ਹੋ ਜਾਏਗੀ ਇੱਥੇ।
ਠੀਕ ਹੈ, ਠੀਕ ਹੈ, ਠੀਕ ਹੈ। ਸੋਨੀ ਸਾਹਿਬ, ਤੁਹਾਡਾ ਕਿੰਨਾ ਰਹਿ ਗਿਆ ਕੰਮ?
ਸਾਡਾ ਕੰਪਲੀਟ ਹੈ ਜੀ, ਲੋਕਾਂ ਲਾਉਣ ਵਾਲੀਆਂ ਰਹਿੰਦੀਆਂ ਨੇ ਬਸ।
ਕੰਪਲੀਟ ਹੀ ਹੈ। ਇੱਕ ਉਹ ਪਿੱਛੇ ਨੀਵਾਂ ਜਿਹਾ ਝੁਕਿਆ ਜਿਹਾ ਪਿਆ, ਉਹ ਝੁਕਿਆ ਹੀ ਰਹੂਗਾ ਕਿ ਥੱਲੇ ਇੱਟ ਉੱਟ ਲਾਉਣੀ ਹੈ?
ਉਹ ਤਾਂ ਉਹ ਬਲੋਕਾਂ ਕਰਕੇ, ਬਲੋਕ ਉੱਚੇ ਨੇ, ਉਹਦੇ ਕਰਕੇ ਲੈਵਲ 'ਚ ਨਹੀਂ।
ਉਹ ਤਾਂ ਅੰਦਰਲੇ ਥੱਲੋਂ ਦੀ ਪਾ ਦੇ ਲੈ।
ਉਹ ਥੱਲੇ ਦੀ ਇੱਟਾਂ ਉੱਟਾਂ ਰੱਖ ਦੋ ਉਹਦੇ, ਐਂ ਦੇਖਣ ਨੂੰ ਅਜੀਬ ਜਿਹਾ ਲੱਗ ਰਿਹਾ ਜਿਵੇਂ ਪਿੱਛੇ ਝੁਕਿਆ ਜਿਹਾ ਹੁੰਦਾ ਲੈਂਟਰ।
ਜਿਹੜੀ ਆ ਚੀਜ਼ ਹੈ, ਇਹ ਚੱਕੀ ਜਾਊਗੀ ਇੱਥੇ।
ਹਾਂ, ਇਹ ਚੱਕਣੀ ਹੈ, ਮੈਂ ਇਹੀ ਕਹਿ ਰਿਹਾ ਜਿਹੜੀ ਚੀਜ਼ ਹੈ।
ਇਹ ਲੈਵਲ 'ਚ ਹੋ ਜਾਊਗਾ।
ਹਾਂ, ਇਹ ਇੱਥੋਂ ਨਾ ਪਿੱਛੋਂ ਉੱਥੇ ਦੇਖਦੇ ਨਾ, ਐਂ ਲੱਗਦਾ ਥੱਲੇ ਨੂੰ ਲਿਫਿਆ ਜਿਹਾ ਲੱਗਦਾ।
ਹਾਂ, ਉਹਦੇ ਕਰਕੇ ਬਲੋਕ ਉੱਚੇ ਨੇ, ਬਲੋਕਾਂ ਕਰਕੇ ਦਿੱਕਤ ਆ ਰਹੀ ਹੈ।
ਬਸ ਇਹ ਬਰਾਬਰ ਜਿਹਾ ਕਰ ਦਿਓ।
ਇਹਦਾ ਇੱਕ ਮੇਲ ਬਰਾਬਰ ਹੋ ਜਾਊਗਾ।
ਹੂੰ ਹੂੰ ਠੀਕ ਹੈ ਜੀ, ਠੀਕ ਹੈ। ਗੱਲ ਮੰਨ ਲਈ ਤੁਹਾਡੀ। ਤੁਹਾਡਾ ਕੰਮ ਕੰਪਲੀਟ ਹੈ?
ਸਾਡਾ ਤਾਂ ਕੰਮ ਕੰਪਲੀਟ ਹੈ ਜੀ।
ਕੰਪਲੀਟ ਹੈ ਜੀ, ਬਸ ਸਾਡਾ ਰਹਿੰਦਾ ਹਲੇ ਕੰਮ।
ਅੱਛਾ,
ਹਾਂ, ਬਸ ਲਿਆਓ ਫਿਰ ਰੇਟ ਪਾਈਏ ਹੁਣ। ਮੈਂ ਉਹ ਲਿਆਓ ਲੱਡੂ ਲੱਡੂ।
ਲੱਡੂ ਤਾਂ ਆ ਗਏ ਨੇ, ਤੁਸੀਂ ਬਸ ਸ਼ੁਰੂ ਕਰੋ ਕੰਮ।
ਬਸ ਉਹੀ ਤਿਆਰ ਆ ਜੀ।
ਹਾਂ,
ਹੁਣ ਹਲਵਾਈ ਸਾਨੂੰ ਕਹਿੰਦਾ ਫਟਾਫਟ ਮਿਰਚਾਂ ਐਂ ਹੀ ਗ੍ਰਾਈਂਡ ਕਰ ਦੋ।
ਹੋਰ ਸਵੇਰੇ ਨੀ ਸਾਨੂੰ ਜਾਂਦਾ ਹੁਣ ਕਹਿੰਦਾ ਹਲਵਾਈ ਦਾ ਕਹਿੰਦਾ ਸਾਨੂੰ ਇਦਾਂ ਹੀ ਕਰਦਾ ਸ਼ੁਰੂ ਪਿਆ ਹੋਰ ਪਿਆਜ਼ ਮੰਗ ਰਹੇ ਅਮਨ।
ਅਮਨ ਕੋਈ ਨਹੀਂ ਆਈ, ਪਿਆਜ਼ ਮੰਗਣ ਡੇ ਨੇ ਉਹ। ਤੂੰ ਵੀ ਕਿੰਨਾ ਟਾਈਮ ਲਾਈ ਹੈ, ਕਦੋਂ ਦੀ ਗਈ?
ਉਹ ਇੱਧਰ ਬੈਠੀਆਂ ਮੱਝਾਂ ਕਰਨ ਲੱਗ ਗਈਆਂ ਨੇ।
ਹੁਣ ਉਹਨਾਂ ਟਾਈਮ ਲੱਗ ਗਿਆ ਮੱਝਾਂ ਉਹ ਕਰਨ ਦਾ।
ਪਹਿਲਾਂ ਡੰਡੀਆਂ ਲਵਾ ਕੇ। ਕੋਈ ਅੱਖਾਂ ਨੂੰ ਹੱਥ ਹੁੱਥ ਨਾ ਲਾ ਲਿਓ, ਹੱਥ ਧੋ ਲਿਓ।
ਬਾਲੀਆਂ ਵੀ ਨਾ ਭੁੱਖ
ਨਾਲੇ ਬਾਥਰੂਮ ਹਾਲ ਵਿੱਚ ਪਾਣੀ ਭਰ ਗਿਆ ਬਾਹਰ ਨਹੀਂ ਜਾਣਾ।
ਚੱਲ ਕੋਈ ਨੀ।
ਹੈਲੋ ਬਬਲੀ, ਇਹ ਤੇ ਗੱਲ ਗਲਤ ਆ ਫਿਰ ਹੁਣ।
ਤੂੰ ਤਾਂ ਕੋਈ ਨਾ।
ਹੋਰ ਆਹ ਹਲਵਾਈ ਸਾਨੂੰ ਗਾਲਾਂ ਕੱਢੀ ਜਾਂਦਾ।
ਚਾਕੂ ਲੈ ਕੇ ਆਇਓ ਕਿ ਚਾਕੂ ਨਾਲ ਲੈ ਕੇ ਆਇਓ।
ਚਾਕੂ ਨਾਲ ਲੈ ਕੇ ਆਇਓ ਆਪਣੇ, ਪੀੜੀ ਪੂੜੀ ਵੀ ਲੈ ਆਇਓ।
ਮਨਪ੍ਰੀਤ ਵੀ ਗਈ, ਉਹਨੂੰ ਵੀ ਲੈ ਆਇਓ।
ਹਾਂ, ਛੇਤੀ ਆ ਜਾਓ, ਮਾੜਾ ਜਿਹਾ ਗੰਢੇ ਛਿੱਲਣੇ ਨੇ।
ਕੋਈ ਨਾ।
ਮਨਪ੍ਰੀਤ ਤਾਂ ਉੱਧਰ ਗਈ ਹੋਈ ਆ।
ਕਿੱਧਰ? ਉਹ ਸਾਈਡ ਜੀ ਉਹ
ਕਹਿੰਦੀ ਮੈਂ ਬਬਲੀ ਵੱਲ ਤਾਂ ਜਾਂਦੀ ਨਹੀਂ, ਮੈਂ ਉੱਧਰ ਜਾਊਂਗੀ।
ਉਹਨੂੰ ਕਹਿੰਦਾ ਸਾਈਡ ਜੀ ਉਹ ਤਾਂ ਸਾਈਡ ਤੇ
ਹਾਂ, ਸੂਟ ਦੇ ਦੀ ਬਣਾ ਲੈ। ਉਹ ਕਹਿੰਦਾ ਨਹੀਂ, ਗੱਲਾਂ ਇਕੱਠੀਆਂ ਕਰਨ ਲੱਗਾ।
ਸੂਟ ਕਹਿੰਦਾ ਪਾ ਲੈਣਾ। ਕਿੰਨਾ ਚਿਰ ਗੱਲਾਂ ਕਰਦੀ, ਉਹਨਾਂ ਚਿਰ ਠੀਕ ਹੋਊਗਾ, ਬਾਅਦ ਮੈਂ ਬਿਮਾਰ ਹੋ ਜਾਣਾ।
ਚੇਤਾ ਆ ਜਾਣਾ।
ਨਾਨੀ, ਲੱਤਾਂ ਸਿੱਧੀਆਂ ਕਰ ਲੋ, ਹੋਰ ਚੱਕ ਲੀਆਂ।
ਦੇ।
ਕਹਿੰਦਾ ਮੈਨੂੰ ਤਾਂ ਡੰਡੀਆਂ ਲਾਉਣੀਆਂ, ਮੈਂ ਨਹੀਂ ਡੰਡੀਆਂ ਲਾਉਣੀਆਂ। ਕੀ ਇੱਕ ਉਹਨੂੰ ਖਾਧਾ ਜਾਂਦਾ ਬਸ।
ਉਹ ਤਾਂ ਭਾਵੇਂ
ਲਾਲ ਮਿਰਚ ਦੇ ਦੇ ਥੋੜੀ ਜਿਹੀ ਮੈਂ ਲਾ।
ਤੁਸੀਂ ਵੀ ਉਦੋਂ ਹੀ ਭੱਜਦੇ ਹੋ ਜਦੋਂ ਬਿਲਕੁਲ ਕੰਮ ਨਵੇਂ ਆ ਜਾਂਦਾ।
ਨਹੀਂ, ਉਹ ਹਲਵਾਈ ਕਹਿੰਦਾ ਡੰਡੀਆਂ ਸਿੱਧੀਆਂ ਕਰਨੀਆਂ ਨੇ।
ਆ ਇਧਰੋਂ ਮਨਪ੍ਰੀਤ ਆ ਗਈ। ਇਹ ਮਨਪ੍ਰੀਤ ਨੂੰ ਕਿਹਾ ਪਿਆਜ਼ ਛਿੱਲ।
ਮਨਪ੍ਰੀਤ, ਇੱਧਰ ਆ, ਛੇਤੀ ਆ।
ਛੇਤੀ ਡੰਡੀਆਂ ਲਵਾ ਮਨਪ੍ਰੀਤ।
ਡੰਡੀਆਂ ਲਵਾ ਪਹਿਲਾਂ।
ਉੱਪਰ ਕਰਦੇ ਕੁਰਸੀ ਮੈਨੂੰ ਸੂਟ ਪ੍ਰੈਸ ਕਰਾਇਆ ਮੈਨੂੰ ਲੱਗਦਾ। ਚੱਲ ਕੋਈ ਗੱਲ ਨਹੀਂ,
ਚੱਲ ਕੋਈ ਨਾ, ਫਟਾਫਟ ਕਰ।
ਡੰਡੀਆਂ ਲਾ ਛੇਤੀ। ਕੁਰਸੀ ਤਾਂ ਗੰਦੀ ਬੜੀ ਅੰਤਰੀ ਤੇ।
ਬਹਿ ਜਾ ਤੂੰ ਤਾਂ ਕਿਤੇ ਬੜੀ ਵਾਰੀ ਪਾਈ।
ਨਹੀਂ ਤਾਂ ਨਹੀਂ ਪਾਈ ਹੈਗੀ, ਸੀਮਟ ਸੀਮਟ ਲੱਗਾ ਪਿਆ ਉਤਰਾ।
ਲੈ ਗਏ ਨੀ ਕਰਿਆ ਨਾ ਕਮਲਾ ਤਾਂ ਉਹਨਾਂ ਚਿਰ ਅਸੀਂ ਲਾਉਂਦੇ ਆ। ਜਾ ਥਾਲੀ ਫੜਾ ਦੇ ਮਨਪ੍ਰੀਤ, ਥਾਲੀ ਫੜ ਲਿਆ ਮੇਰੀ ਭੈਣ। ਉਹ ਪਿਆਜ਼ ਮੰਗਣ ਦੇ, ਕਹਿੰਦਾ ਪਿਆਜ਼ ਕੱਟ ਕੇ ਤੂੰ।
ਮੈਨੂੰ ਚਾਕੂ ਦੇ ਕੇ ਉਧਰ ਲੱਗੇ ਦੋ ਜਣੀਆਂ ਹੈਗੀਆਂ ਇੱਧਰ।
ਬਾਹਰ ਪਿਆਜ਼ ਕੱਟਣ ਚੱਲੇ ਨੇ। ਸਾਰੀਆਂ ਕੱਟੀਆਂ ਮਿਰਚਾਂ ਹੁਣ। ਇਮਲੀ ਚਟਨੀ ਬਣ ਗਈ, ਰੀਤ ਬਣਾ ਰਿਹਾ।
ਤੇਰਾ ਬਾਲਟੀ ਹੈਗੀ ਕੋਈ ਸਾਫ ਜੀ?
ਬਾਲਟੀ ਕਿਹੜੀ ਹੁਣ ਮੈਂ ਲੈ ਕੇ ਬਬਲੀ ਦਾ ਲਿਆ।
ਮੈਂ ਤਾਂ ਉਹੀ ਕਹਿੰਦਾ।
ਆ ਬਣ ਰਹੀ ਹੈ ਸੌਸ ਹੈ।
ਹਾਂ, ਰੋਕੇ ਇਮਲੀ ਦੀ ਚਟਨੀ।
ਇਮਲੀ ਕੀ ਚਟਨੀ।
ਮੇਰੇ ਬਾਲਟੀ ਫੜ ਕੇ ਰੱਖ ਮਾਸੀ ਤੋਂ।
ਚਟਨੀ ਚਟਣੀ।
ਸਾਫ ਜੀ ਬਾਲਟੀ ਜਿਹੜੀ ਸਾਫ ਜੀ। ਭਾਂਡੇ ਮਾਂਜਣੇ ਨੇ। ਮਿੰਟ ਮਾਰਾ।
ਧਿਆਨ ਨਾਲ ਕਰ।
ਚਲੇ ਗਏ, ਮੇਰੇ ਸਾਹਮਣੇ ਗਏ ਨੇ ਯਾਰ।
ਪਾਪਾ ਨੂੰ ਚੇਤਾ ਹੀ ਭੁੱਲ ਗਿਆ ਤੇ ਗਗਨ ਸਾਰੀਆਂ ਕੱਢੀਆਂ ਲਵਾਈ ਜਾਂਦਾ।
ਮਿਰਚਾਂ ਸਾਰੀਆਂ ਹੀ ਪਾਣੀਆਂ ਨੇ ਤੁਸੀਂ?
ਹਾਂ ਜੀ, ਹਾਂ।
ਸਾਰੀਆਂ ਹੀ ਪਾਣੀਆਂ ਨੇ ਬਈ, ਸਾਰੀਆਂ ਨੇ ਪਾਣੀਆਂ। ਯਾਰ, ਮਿਰਚਾਂ ਵਾਲੇ ਨਹੀਂ ਖਾਣੇ ਪਕੌੜੇ।
ਅਮਨ, ਉਹ ਹੈ ਨਹੀਂ।
ਵਾਲਾ ਇੱਕ ਤਾਂ ਬਚ ਗਿਆ।
ਪਹਿਲਾਂ ਇੱਧਰ ਦਾ ਸ਼ੁਰੂ ਕਰ ਦੇਣਾ ਨੇ।
ਬੋਲੋ ਕੁਛ।
ਕੀ ਬੋਲੇ ਭਾਈ, ਚਟਨੀ ਬਣ ਰਹੀ ਹੈ।
ਅੱਛਾ।
ਹਾਂ, ਦਵਾ ਛੱਟ।
ਤੁਹਾਨੂੰ ਆਂਦੀ ਆ ਬਣਾਣੀ?
ਚਟਨੀ ਤਾਂ ਖੁੱਲੀ ਜਿਹੀ ਬਣਾ ਲੈਣੀ ਬਾਈ।
ਹੈ?
ਚਟਨੀ ਖੁੱਲੀ ਬਣਾ ਲੈਣੀ, ਬਾਅਦ ਹੀ ਵਰਤ ਲੈਣੀ ਤੇਰੀ ਤਾਂ।
ਤੂੰ ਦੇ।
ਪਕੌੜੇ ਖਾ ਕੇ ਫਿਰ ਉਹਨਾਂ ਨੂੰ ਪਾਣੀ ਦੀ ਬੜੀ ਪਿਆਸ ਲੱਗਣੀ ਹੈ। ਕਿੱਥੇ ਉੱਤੇ?
ਆਹੋ, ਜੋ ਕੰਮ ਚੱਲ ਰਿਹਾ ਉੱਤੇ।
ਬੰਦੇ ਨੇ ਸੱਦੇ ਨਹੀਂ ਮੈਨੂੰ ਲੱਗਦਾ। 100 ਬੰਦਾ ਕਹਤਾ ਹੁਣ।
ਇੱਧਰ ਅੰਕਲ ਬਣਾ ਰਹੇ ਨੇ ਫ੍ਰੈਂਚ ਫਰਾਈਜ਼। ਇਹ ਫ੍ਰੈਂਚ ਫਰਾਈਜ਼ ਨੇ ਕਿ ਪਕੌੜੇ ਨੇ?
ਹਾਂ, ਇਹ ਦੋਨਾਂ ਦਾ ਫੀਲ ਦਊਗਾ, ਪਕੌੜਿਆਂ ਦਾ ਫੀਲ ਵੀ ਦਊਗਾ ਤੇ ਫ੍ਰੈਂਚ ਫਰਾਈਜ਼ ਦਾ ਫੀਲ ਵੀ ਦਊਗਾ ਇਹ।
ਇਹ ਫ੍ਰੈਂਚ ਫਰਾਈਜ਼ ਨੇ ਕਿ ਪਕੌੜੇ ਨੇ? ਅੱਛਾ, ਠੀਕ ਹੈ, ਠੀਕ ਹੈ।
ਹੈਂ, ਤੇ ਇੱਧਰ ਚਟਨੀ।
ਆਹ ਕਿੱਥੇ ਗਈ?
ਇਹ ਸਾਰੀ ਅਮਨ ਖਾ ਗਈ।
ਅੱਛਾ, ਹੁਣ ਖਾ ਗਈ।
ਪਹਿਲਾਂ ਫਿਲਟਰ ਹੀ ਸਮਾਰ ਬਾਈ, ਪਹਿਲਾਂ ਫਿਲਟਰ ਹੀ ਦੇਖ ਸਾਡੇ, ਪਕੌੜੇ ਤਾਂ ਬਾਅਦ ਚ ਦੇਖਾਂਗੇ।
ਚਟਨੀ ਵੀ।
ਫਿਲਟਰ ਖਰਾਬ ਹੋ ਰਿਹਾ ਸਾਡਾ।
ਕੀ ਹੋਇਆ?
ਔਰ ਪਾਣੀ ਨਹੀਂ ਕੱਢਦਾ ਉਹਨਾਂ ਜਿੰਨਾ ਕੱਢਣਾ ਚਾਹੀਦਾ।
ਪਾਣੀ ਸਾਰੀ ਰਾਤ ਚੱਲੀ ਜਾਂਦਾ, ਉਹ ਪਾਣੀ ਭਰਦਾ ਹੀ ਨਹੀਂ ਉਹ।
ਅੱਛਾ,
ਹਾਂ,
ਹੋਰ
ਉਹਨਾਂ ਦਾ ਮੈਮਰੀ ਖਰਾਬ ਹੋ ਗਈ ਫਿਰ ਉਹਦੀ।
ਦੇਖ ਲਓ, ਮੈਮਰੀ ਖਰਾਬ ਹੋਈ ਕੀ ਖਰਾਬ ਹੋਈ।
ਮੈਮਰੀ ਉਹਦੀ ਵੀਕ ਤਾਂ ਨਹੀਂ ਹੋ ਗਈ ਕਿਤੇ? ਉਹ ਚੇਤਾ ਭੁੱਲ ਗਿਆ ਵੀ ਇੱਥੇ ਮਿਸਤਰੀ ਲੱਗੇ ਹੋਏ ਨੇ।
ਆਵਾਂ ਹੋਰ ਠੀਕ ਹੈ। ਇਹ ਲੂਣ ਮਿਰਚ ਵੀ ਪਾਉਣਾ ਹੋਣਾ। ਲੂਣ ਮਿਰਚ ਤਾਂ ਪਾ ਤਾ ਜੀ। ਪਤਾ
ਮਨਪ੍ਰੀਤ, ਛੇਤੀ ਆ ਜੀ, ਇਹ ਨਾ ਖਾਣ ਪੀਣ ਟਾਈਮ ਤੂੰ ਆਵੇ ਨਾ।
ਮਨਪ੍ਰੀਤ ਆਉਣਾ ਹੈ ਆਪਾਂ ਨੇ।
ਬਈ ਆਹੀ ਸਵਾਲ ਹੈ।
ਹੋਰ ਬੇਸਣ ਦਾ
ਨਹੀਂ ਮੁੱਕ ਜੀ।
ਹੋਰ
ਹਾਲੇ ਦਾ ਹਾਲੇ ਦਾ।
ਘਟੇ ਨਾ ਵੱਧ ਜਾਣ ਦੋ ਦਿਨ ਪਕੌੜੇ ਬਏ ਸਵਾਦ ਲੱਗਦੇ ਨੇ ਚਾਹ ਨਾਲ। ਅਸੀਂ ਬਏ ਪਕੌੜੇ ਚਲਾਉਣੇ ਨੇ ਦੋ ਦਿਨ।
ਤੇ ਹਲੇ ਬੇਸਣ ਪਿਆ, ਜੇ ਘਟਦਾ ਹੋਊਗਾ ਹੋਰ ਲਗਾ ਲਾਂਗੇ।
ਹੋਰ ਆਲੂ ਨਾਲ ਨਾਲ ਕੱਟ ਦਾਂਗੇ।
ਹਾਂਜੀ,
ਲੈ ਜੀ, ਸਤਿ ਸ਼੍ਰੀ ਅਕਾਲ ਜੀ, ਬੜੇ ਬਹੁਤ ਮਿਲਦੇ ਆ ਤੇ ਅੱਜ ਦਾ ਐਂਡ ਕਰ ਸਾਡੇ
ਆਦੀ ਪੀਤਾ।
ਪ੍ਰਸ਼ਾਦ ਲਓ।
ਬੀਬੀਆਂ ਦਾ ਪ੍ਰੋਗਰਾਮ ਚੱਲ ਰਿਹਾ ਪੂਰਾ ਫੁੱਲ। ਬੇਸਬਰੀ ਨਾਲ ਵੇਟ ਕਰਨੀ ਪਕੌੜੇ ਦੀ। ਪਕੌੜੇ ਆਪਾਂ ਲੇਟ ਕਰਨੇ ਆ ਬਈ, ਜਮੀ ਐਂਡ ਤੇ ਕਰਨੇ ਆ, ਜਮੀ ਚੀਕਾਂ ਨਿਕਲਦੇ ਨੇ।
ਲਿਆਓ ਉਹਨਾਂ ਦਾ ਪ੍ਰਸ਼ਾਦ ਕਿੱਥੇ ਆ ਲੱਡੂਆਂ ਦਾ?
ਦੇਖੀ, ਇੱਕ ਸੰਤਰੀ ਦੀ ਗੋਲੀ ਹੋਣੀ ਵਿੱਚ। ਉਹ ਪਿਆ ਲਿਫਾਫੇ ਵਿੱਚ ਹੈਗੀ ਗ੍ਰੀਨ ਆ, ਸੱਚ ਗ੍ਰੀਨ ਜੀ। ਹਾਂ।
ਆ ਕੀ ਹੈ?
ਲੱਡੂਆਂ ਦਾ ਪ੍ਰਸ਼ਾਦ
ਇਹਦਾ ਕੀ ਕਰਨਾ ਹੈ?
ਮੱਥਾ ਟੇਕਣਗੇ।
ਅੱਛਾ।
ਵੀਡੀਓ ਬਣਾ ਲੈਂਦੇ ਪਾਪਾ।